ਤੀਹ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਰੰਗੇ ਹੱਥੀਂ ਨਿਗਮ ਦਾ ਵੱਡਾ ਅਧਿਕਾਰੀ ਗ੍ਰਿਫਤਾਰ, ਵਿਜੀਲੈਂਸ ਬਠਿੰਡਾ ਰੇਂਜ ਦੇ ਵੱਲੋਂ ਕੀਤੀ ਗਈ ਕਾਰਵਾਈ। ਡੀਐਸਪੀ ਵਿਜੀਲੈਂਸ ਦੇ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਨਗਰ ਨਿਗਮ ਦੇ ਵਿੱਚ ਤੈਨਾਤ ਇੱਕ ਬਿਲਡਿੰਗ ਇੰਸਪੈਕਟਰ ਦੇ ਵੱਲੋਂ ਇੱਕ ਕਾਲੋਨਾਈਜ਼ਰ ਤੋਂ ਕਾਲੋਨੀ ਦੀ ਫਾਈਲਾਂ ਦੇ ਬਦਲੇ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਜਿਸ ਦੇ ਵਿੱਚ ਸ਼ਿਕਾਇਤਕਰਤਾ ਦੇ ਵੱਲੋਂ ਵਿਜੀਲੈਂਸ ਕੋਲ ਪਹੁੰਚ ਕੀਤੀ ਗਈ ਅਤੇ ਵਿਜੀਲੈਂਸ ਨੂੰ ਸਾਰੇ ਤੱਥ ਪੇਸ਼ ਕੀਤੇ ਗਏ, ਜਿਸ ਤੋਂ ਬਾਅਦ ਵਿਜੀਲੈਂਸ ਬਠਿੰਡਾ ਦੇ ਵੱਲੋਂ ਜਾਲ ਵਿਛਾ ਕੇ ਉਕਤ ਬਿਲਡਿੰਗ ਇੰਸਪੈਕਟਰ ਨੂੰ ਉਸ ਦੇ ਇੱਕ ਸਾਥੀ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਖਿਲਾਫ ਵਿਜੀਲੈਂਸ ਵਿਖੇ ਮੁਕੱਦਮਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਵਿਜੀਲੈਂਸ ਦੇ ਵੱਲੋਂ ਅੱਜ ਇਸ ਨੂੰ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਵੀ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ। ਇਸ ਦਾ ਨਾਮ ਪਲਵਿੰਦਰ ਸਿੰਘ ਦੱਸਿਆ ਜਾ ਰਿਹਾ, ਜੋ ਕਿ ਨਗਰ ਨਿਗਮ ਬਠਿੰਡਾ ਵਿੱਚ ਤੈਨਾਤ।
ਇਸ ਬੰਦੇ ਦੇ ਮਾਮਲੇ ਵਿੱਚ ਕੀ ਪੂਰਾ ਮਾਮਲਾ, ਕੀ ਕਹਿਣਾ ਬਾਰੇ?
ਇਹਨਾਂ ਨੇ ਜੋ ਪਲਾਟਸ ਵਗੈਰਾ ਅ, ਦੀ ਫਾਈਲਸ ਜਾਂਦੀਆਂ ਨੇ ਇਹਨਾਂ ਕੋਲੇ, ਉਹਦੇ ਵਿੱਚ ਜਿਹੜਾ ਕੰਸਰਨਡ ਸਾਡਾ ਮਦਈ ਹੈਗਾ, ਉਹਦੇ ਤੋਂ ਪ- ਇਹਨਾਂ ਨੇ ਪੈਂਤੀ ਹਜ਼ਾਰ ਪਰ ਫਾਈਲ ਦੇ ਹਿਸਾਬ ਨਾਲ ਪੈਸੇ ਮੰਗੇ ਸੀ, ਡਿਮਾਂਡ ਕੀਤੀ ਸੀ। ਉਸ ਤੋਂ ਬਾਅਦ ਤੀਹ ਹਜ਼ਾਰ ਦੇ ਵਿੱਚ ਉਹ ਦੇਣਾ ਨਹੀਂ ਸੀ ਚਾਹੁੰਦਾ। ਤੀਹ ਹਜ਼ਾਰ ਦੀ ਸੈਟਲਮੈਂਟ ਹੋਈ। ਸਾਡੇ ਕੋਲੇ ਉਹਨਾਂ ਨੇ ਅਪਰੋਚ ਕੀਤਾ ਵੀ ਅਸੀਂ ਜਿਹੜਾ ਦੇਣਾ ਨਹੀਂ ਚਾਹੁੰਦੇ ਤੇ ਇਹਨੂੰ ਮਤਲਬ ਅਰੈਸਟ ਕਰੋ। ਤੇ ਅਸੀਂ ਉਹਦੇ ਫਿਰ ਜਿਹੜੇ ਉਸ ਬੰਦੇ ਦੇ ਬਿਆਨ ਦੇ ਉੱਤੇ ਕੇਸ ਰਜਿਸਟਰਡ ਕੀਤਾ ਅਹ ਤੇ ਉਹਨੇ ਕਿਹਾ, ਉਹਨੂੰ ਉਸ ਨੂੰ ਮੈਸੇਜ ਲਾਇਆ ਵੀ ਤੁਸੀਂ ਇਹ ਸਨੀ ਆਪਣੇ ਹਨੀ ਮਜਾਲ ਜੀ ਇੱਕ ਉਹ ਹੈਗਾ ਨਕਸ਼ਾ ਨਵੀਸ, ਉਹਨੂੰ ਪੇਮੈਂਟ ਦੇ ਦਿਓ। ਤਾਂ ਅਹ ਕਿਉਂਕਿ ਇਹਨਾਂ ਦਾ ਤਾਂ ਇੱਕ ਮੋਡਸ ਆਪਰੈਂਡੀ ਹੈ ਵੀ ਪ੍ਰਾਈਵੇਟ ਬੰਦੇ ਨੂੰ ਅਸੀਂ ਪੈਸੇ ਦੇ ਦਾਂਗੇ, ਸ਼ਾਇਦ ਸਾਡੇ ਤੇ ਕੋਈ ਕਾਰਵਾਈ ਨਹੀਂ ਹੋਊਗੀ। ਤਾਂ ਫਿਰ ਉਹ ਪੈਸੇ ਜਿਹੜੇ ਸੀਗੇ ਇਹਨੇ ਮਜਾਲ ਨੂੰ ਦਿੱਤੇ, ਹਨੀ ਮਜਾਲ ਨੂੰ। ਤਾਂ ਉਹ ਅਸੀਂ ਉੱਥੇ ਟਰੈਪ ਕੀਤਾ ਉਹਨੂੰ ਰੈੱਡ ਹੈਂਡਡ। ਉਸ ਤੋਂ ਬਾਅਦ ਇਹਦੀ ਜਿਹੜੀ ਰਿਕਾਰਡਿੰਗ ਵਗੈਰਾ ਸੀ, ਉਹਨੇ ਉੱਥੇ ਕਿਉਂਕਿ ਕਨਫਰਮੇਸ਼ਨ ਵੀ ਕੀਤੀ ਸੀ ਵੀ ਹਾਂਜੀ, ਮੇਰੇ ਕੋਲੇ ਆ ਗਿਆ ਸਾਰਾ। ਉਹ ਅਸੀਂ ਐਜ਼ ਪ੍ਰੂਫ ਸਰ ਜਿਹੜਾ ਸਾਰੀ ਰਿਕਾਰਡਿੰਗ ਵਗੈਰਾ ਲੈ ਲਈਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਬੰਦਾ ਹੈਗਾ ਅ, ਕੁਲਵਿੰਦਰ ਸਿੰਘ ਇੰਸਪੈਕਟਰ ਜਿਹੜਾ ਹੈਗਾ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਕੱਲ੍ਹ।
ਦੋ ਬੰਦੇ ਅਰੈਸਟ ਕੀਤੇ?
ਦੋ ਬੰਦੇ ਅਰੈਸਟ ਕੀਤੇ ਨੇ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ ਕਾਫੀ। ਇਹਦਾ ਰਿਮਾਂਡ ਵਗੈਰਾ ਲੈ ਕੇ ਉਸ ਤੋਂ ਬਾਅਦ ਸਾਰਾ ਕੁਝ ਵੈਰੀਫਾਈ ਕਰਾਂਗੇ ਕੀ।
ਇਹ ਪ੍ਰਾਈਵੇਟ ਰੱਖਿਆ ਹੋਇਆ ਸੀ ਜੀ ਪੈਸਿਆਂ ਵਾਸਤੇ, ਜਿਹੜਾ ਤੁਸੀਂ ਕਹਿ ਰਹੇ ਹੋ ਹਨੀ?
ਨਹੀਂ, ਇਹ ਨਕਸ਼ਾ ਨਵੀਸ ਹੈ, ਜਿਹੜੇ ਉੱਥੇ ਬੈਠਦੇ ਆ, ਉਹਨਾਂ ਨੂੰ ਅੱਗੇ ਦੇ ਅੱਗੇ ਪੇਮੈਂਟ ਹੈਂਡ ਓਵਰ ਕਰ ਦਿੰਦੇ ਨੇ।
ਪੇਮੈਂਟ ਇਸ ਤੋਂ ਹੀ ਫੜੀ ਗਈ ਹੈ ਹਨੀ ਮੁਜਾਲ?
ਹਨੀ ਮਜਾਲ ਤੋਂ ਪੇਮੈਂਟ ਫੜੀ ਗਈ ਹੈ ਔਰ ਉਹਦੇ ਨਾਲ ਜਿਹੜਾ ਕਿਉਂਕਿ ਉਹਨੇ ਪੇ- ਜਿਹੜੀ ਰਿਕਾਰਡਿੰਗ ਆ, ਉਹ ਪਲਵਿੰਦਰ ਸਿੰਘ ਇੰਸਪੈਕਟਰ ਦੀ ਹੈ, ਵੀ ਉਹਨੂੰ ਦੇ ਦਿਓ।
ਅੱਛਾ, ਕਿੱਥੇ ਤੈਨਾਤ ਸੀਗਾ ਸਰ?
ਇਹ ਬਠਿੰਡਾ ਦੇ ਵਿੱਚ ਜਿੰਦਾ- ਨਗਰ ਨਿਗਮ ਦੇ ਵਿੱਚ ਤਾਇਨਾਤ ਹੈ ਇੱਥੇ। Thank you.